ਇਹ ਤਾਂ ਆਉਂਦੀ ਹੈ ਗੱਡੀ ਸਿੱਧੀ ਯਾਰ, ਬਾਰੀ ਕੋਈ ਲੱਗ ਗਈ।
ਚੜ੍ਹਦਾ ਪਿਆ ਸੜਕ ਤੇ, ਆਉਣ ਲੱਗਿਆ ਕੰਨ ਤੇ, ਸੜਕ ਤੇ ਚੜ੍ਹਦਾ ਪਿਆ, ਤਾਂ ਆਇਆ ਪੰਗਾ।
ਤਾਂ ਗਲਤੀ ਹੋ ਗਈ। ਆਹ ਵੀ ਬੰਦਾ ਕਰਕੇ ਗਲਤੀ ਇੱਕ ਤਾਂ ਸਹੀ
ਇਹਦਾ ਸੀਸੀਟੀਵੀ ਤੋਂ ਪਤਾ ਲੱਗੇਗਾ।
ਉਹ ਤਾਂ ਇਹਨਾਂ ਤੇ ਲੱਗੇ ਹੋਏ ਆ।
ਹੈਰੀ ਤੇ ਲੱਗਿਆ ਸਾਰਾ ਕੁਝ।
2 ਮਿੰਟ ਕਾਨੂੰਨ ਤਾਂ ਹੋ ਹੀ ਜਾਣਾ।
ਕਿਉਂ ਗਿਆ ਉਹ ਗੱਡੀ ਲੈ ਕੇ? ਹੈਂ? ਕਿਉਂ ਗਿਆ ਗੱਡੀ ਲੈ ਕੇ ਉਹ?
ਕੋਈ ਡਰ ਨਹੀਂ ਯਾਰ।
ਕਿੱਥੇ ਆ ਉਹ ਬੰਦਾ, ਕਿੱਥੇ ਆਪਣਾ ਗੱਡੀ ਤੋਂ?
ਲੈ ਗਿਆ।
ਇਹਨਾਂ ਟਿੱਪਰਾਂ ਦੇ ਵਿੱਚ ਬਾਜ਼ਾਰ ਚ ਆਉਣ ਦਾ ਹੱਕ ਹੀ ਨਹੀਂ ਬਣਦਾ। ਬਾਹਰ ਬਾਹਰ ਨਹੀਂ ਜਾਣ, ਇੱਧਰ ਕੀ ਲੈਣ ਆਉਂਦੇ?
ਆਹ ਗੱਡੀ ਹੁੰਦੀ ਬਹੁਤ ਤੋੜਤੀ ਗੱਡੀ।
ਬੜਾ ਵੱਡਾ ਹਾਦਸਾ ਪੇਸ਼ ਆਇਆ, ਲੇਕਿਨ ਗਨੀਮਤ ਇਹ ਰਹੀ ਹੈ ਕਿ ਕਾਫੀ ਬਚਤ ਰਹਿ ਗਈ ਹੈ। ਤੁਸੀਂ ਦੇਖ ਸਕਦੇ ਹੋ ਕਾਰ ਕਿੰਨੀ ਜ਼ਿਆਦਾ ਨੁਕਸਾਨੀ ਗਈ ਹੈ। ਕਾਰ ਮੋੜ ਕੱਟ ਰਹੀ ਸੀ ਤੇ ਬਿਲਡਿੰਗ ਕੰਸਟਰਕਸ਼ਨ ਦਾ ਸਮਾਨ ਲੈ ਕੇ ਜਾ ਰਿਹਾ ਵੱਜਿਆ, ਸਾਈਡ ਤੋਂ ਵੱਜਿਆ। ਕਾਰ ਚਾਲਕ ਸਾਡੇ ਨਾਲ ਮੌਜੂਦ ਨੇ।
ਇਹਨਾਂ ਦੀ ਕਾਰ ਹੈ, ਇਹਨਾਂ ਦੀ ਹੈ ਜੀ। ਭਾਈ ਸਾਹਿਬ, ਕੀ ਗੱਲ ਹੋਈ ਹੈ?
ਉਹ ਯਾਰ, ਚੰਗੀ ਭਲੀ ਮੈਂ ਇੱਥੋਂ ਐਸ ਸਾਈਡ ਜਾ ਰਿਹਾ ਸੀ ਬੱਸ ਸਟੈਂਡ ਨੂੰ।
ਜੀ।
ਤੇ ਸਿੱਧੀ ਵਿੱਚ ਸਾਲੇ ਨੇ ਗੱਡੀ ਮਾਰ ਕੇ ਤੇ ਦੋ ਪਲਟੀਆਂ ਲਵਾਤੀਆਂ। ਜੇ ਮੈਂ ਬ੍ਰੇਕ ਨਾ ਨੱਪਦਾ ਤੇ ਗੱਡੀ ਪਲਟੀ ਜਾਣੀ ਸੀ, ਮਾਰ ਹੀ ਦੇਣਾ ਸੀ ਭੈਣ ਚੋਦ ਨੇ।
ਜੀ।
ਪਤਾ ਨਹੀਂ ਕੀ ਦੁਸ਼ਮਣੀ ਸੀ ਸਾਲੇ ਦੀ। ਮੈਂ ਆਪਣੀ ਸਾਈਡ ਤੇ ਜਾ ਰਿਹਾ, ਰਾਈਟ ਹੈਂਡ ਐਸ ਪਾਸੇ, ਤੇ ਫਿਰ ਵੀ ਉੱਤੇ ਗੱਡੀ ਚੜਾ ਦਿੱਤੀ।
ਇਹ ਟਿੱਪਰ ਹੈਗਾ ਜਿਹੜਾ ਇਹਨਾਂ ਨੇ ਮਾਰਿਆ?
ਹਾਂ, ਇਹ ਟਿੱਪਰ ਆ, ਪਤਾ ਨਹੀਂ ਸਾਲੇ ਜਾਇਜ਼ ਚੱਲਦੇ ਆ ਕਿ ਨਜਾਇਜ਼ ਚੱਲਦੇ ਆ।
ਜੀ।
ਡਰਾਈਵਰ ਭੱਜ ਗਿਆ।
ਭੱਜ ਗਿਆ ਡਰਾਈਵਰ?
ਹਾਂ, ਡਰਾਈਵਰ ਭੱਜ ਗਿਆ। ਤੇ ਆ ਮੇਨ ਰੋਡ ਤੇ ਲਈ ਫਿਰਦੇ ਆ, ਬਾਈਪਾਸ ਤੇ ਜਾਣ ਜਿੱਥੇ ਇਹਨਾਂ ਦਾ ਕੰਮ ਹੈ।
ਤੁਹਾਡੀ ਗੱਡੀ ਹੈ?
ਆ ਮੇਰੀ ਗੱਡੀ ਹੈ ਜੀ, ਵੇਖੋ ਸਾਰੀ ਭੰਨਤੀ ਆ ਸਾਈਡ।
ਕਿੰਨਾ ਕੁ ਨੁਕਸਾਨ ਹੋ ਗਿਆ ਸਰ ਇਹਨਾਂ?
ਘੱਟੋ ਘੱਟ ਲੱਖ 1.5 ਲੱਖ ਰੁਪਏ ਦਾ ਨੁਕਸਾਨ ਹੈ ਜੀ।
ਜੀ।
ਹਾਂ।
ਤੁਸੀਂ ਤੁਸੀਂ ਕਿੱਥੋਂ ਆ ਰਹੇ ਸੀਗੇ?
ਮੇਰੀ ਜਾਨ ਮਸਾਂ ਬਚੀ ਹੈ। ਮੈਂ ਰਾਮਪੁਰੇ ਤੋਂ ਆ ਰਿਹਾ ਸੀ।
ਅੱਛਾ, ਤੇ ਇਹ ਵੀ ਪਿੱਛੋਂ ਆ ਰਿਹਾ ਸੀਗਾ ਇਹ?
ਇਹ ਪਿੱਛੋਂ ਆ ਰਿਹਾ ਸੀ, ਮੈਂ ਐਸ ਸਾਈਡ ਤੇ ਸੀ, ਇਹ ਐਸ ਸਾਈਡ ਤੇ ਸੀ।
ਜੀ।
ਮੈਂ ਜਦੋਂ ਇਹ ਕ੍ਰਾਸ ਕਰਨ ਲੱਗਿਆ ਤੇ ਇਹਨੇ ਵਿੱਚ ਠੋਕੀ ਗਈ।
ਓਵਰ ਸਪੀਡ ਤੇ ਸੀਗਾ ਇਹ?
ਕੌਣ?
ਟਰੱਕ ਵਾਲਾ।
ਨਹੀਂ, ਠੀਕ ਜੀ ਸਪੀਡ ਤੇ ਸੀ, ਕੋਈ ਬੜਾ ਫਾਸਟ ਨਹੀਂ ਸੀ, ਮੈਂ ਵੀ 30 40 ਤੇ ਸੀ।
ਜੀ।
ਹਾਂ।
ਇਹਨੇ ਵਿੱਚ ਲਿਆ ਕੇ ਮਾਰੀ ਹੈ?
ਹਾਂ, ਤੇ ਮੈਂ ਆਪਦੀ ਐਸ ਹੱਥ ਸੀ ਨਾਲੇ।
ਜੀ।
ਹਾਂ, ਤੇ ਵਿੱਚ ਲਿਆ ਕੇ ਸਾਲੇ ਨੇ।
ਕੀ ਮੰਗ ਕੀ ਕਰਦੇ ਹੋ? ਮੰਨ ਲਓ ਇਹ ਲਗਾਤਾਰ ਚੱਲਦੇ ਨੇ, ਕਾਫੀ ਇਹਨਾਂ ਦੀ ਤਾਦਾਦ ਹੋਈ ਵੀ ਹੈ।
ਇਹ ਤਾਂ ਰੋਜ਼ ਬੰਦੇ ਮਾਰਨਗੇ ਜੀ, ਜਿਵੇਂ ਹੁਣ ਮੈਂ ਮਸਾਂ ਬਚਿਆ।
ਜੀ।
ਜੇ ਗੱਡੀ ਪਲਟੀ ਜਾਂਦੀ ਤੇ ਜਾਨੀ ਨੁਕਸਾਨ ਹੀ ਹੋਣਾ ਸੀ।
ਤੇ ਡਰਾਈਵਰ ਇਹ ਰੋਜ਼ ਬਦਲ ਲੈਂਦੇ ਆ, ਰੋਜ਼ ਭੱਜ ਜਾਂਦੇ ਆ, ਪਤਾ ਨਹੀਂ ਨੰਬਰ ਇਹਨਾਂ ਦੇ ਸਹੀ ਹੈ ਕਿ ਨਹੀਂ ਸਹੀ। ਤੇ ਐਂ ਬੰਦੇ ਲਟਕਦੇ ਫਿਰਦੇ ਸੜਕਾਂ ਤੇ। ਇਹਨਾਂ ਨੂੰ ਤਾਂ ਚਾਹੀਦਾ ਵੀ ਸ਼ਹਿਰ 'ਚ ਐਂਟਰੀ ਨਹੀਂ ਹੋਣੀ ਚਾਹੀਦੀ ਇਹਨਾਂ ਦੀ।
ਜੀ, ਮੰਗ ਕੀ ਕਰਦੇ ਹੋ ਤੁਸੀਂ?
ਮੰਗ ਮੇਰਾ ਨੁਕਸਾਨ ਦਿੱਤਾ ਜਾਵੇ, ਹਰਜਾਨਾ ਭਰਨ ਜੀ।
ਪੁਲਿਸ ਆਈ ਹੋਣੀ ਜੀ ਇੱਥੇ?
ਪੁਲਿਸ ਨੂੰ ਮੈਂ ਰਿਪੋਰਟ ਕਰਦਾ ਜੀ।
ਇਹ ਕਿਸ ਵੇਲੇ ਦੀ ਘਟਨਾ ਜੀ?
ਇਹ ਬਸ ਹੁਣੇ 10-15 ਮਿੰਟ ਪਹਿਲਾਂ ਦੀ ਹੈ।
ਤੁਸੀਂ ਟਰਨ ਕਰ ਰਹੇ ਸੀਗੇ?
ਮੈਂ ਆਪਦੀ
ਕਾਰ ਕਿੰਨੀ ਜ਼ਿਆਦਾ ਨੁਕਸਾਨੀ ਗਈ ਹੈ।
ਤੇ ਉਹ ਅੰਦਰ ਸ਼ੀਸ਼ਾ ਪਿਆ ਜੀ, ਮੈਨੂੰ ਚੱਕ ਦੇਣਾ ਸੀਗਾ ਤਾਂ ਮੈਂ ਮਸਾਂ ਬਚਿਆ।
ਜੀ।
ਨਹੀਂ ਜੀ, ਕੋਈ ਹੌਲੇ ਨਹੀਂ ਚਲਾਉਂਦਾ। ਮੈਂ ਤਾਂ ਆਪ ਆਇਆ, ਪਿੱਛੇ ਮੋਟਰਸਾਈਕਲ ਸੀਗਾ ਮੇਰੇ, ਮੇਰਾ ਬੁਰਾ ਹਾਲ ਹੋ ਗਿਆ। ਮੈਂ ਦੁਬਾਰਾ ਜਾ ਕੇ ਨਹਾ ਕੇ ਆਇਆ, ਫਿਰ ਉੱਤੇ ਹੈਲਮਟ ਲੈ ਕੇ ਆਇਆ ਦੁਬਾਰਾ ਫਿਰ।
ਜੀ।
ਕੋਈ ਹੌਲੇ ਨਹੀਂ ਚਲਾਉਂਦੇ, ਕੁਝ ਨਹੀਂ ਚਲਾਉਂਦੇ। ਇਹ ਆਪਦਾ ਰੂਟ ਇਹਨਾਂ ਦਾ ਬਾਰ-ਬਾਰ ਬਣਿਆ, ਉੱਧਰ ਦੀ ਉੱਪਰ ਉੱਧਰ ਹੀ ਆਉਣਾ, ਇੱਥੇ ਬਾਜ਼ਾਰ 'ਚ ਲੈਣ ਕੀ ਆਉਂਦੇ ਨੇ?
ਕਿਹੜੇ ਕਿਹੜੇ ਪਾਸੇ ਬਣਿਆ ਰੋਡ ਇਹਨਾਂ ਦਾ?
ਇਹਨਾਂ ਦੇ ਉਹ ਰੋਡ ਸੜਕ ਬਣਾਈ ਜਾਂਦੇ ਨਾ ਚੁਆੜੇ ਵਾਲੀ ਸਾਈਡ ਤੇ।
ਹਾਂਜੀ ਹਾਂਜੀ।
ਉੱਧਰ ਦੀ ਆਉਣ, ਇੱਧਰ ਕੀ ਲੈਣ ਆਉਂਦੇ ਇਹਦੇ ਭਰੇ ਬਾਜ਼ਾਰ 'ਚ? ਇੱਥੇ ਰਸ਼ ਬਹੁਤ ਹੈ ਪਹਿਲਾਂ ਹੀ ਜ਼ਿਆਦਾ ਹੈ, ਤੇ ਆ ਹੁਣ ਐਕਸੀਡੈਂਟ ਦਾ ਕਾਰਨ ਵੀ ਤਾਂ ਹੀ ਬਣਿਆ ਸੀ।
ਜੀ। ਜੀ, ਉਹਦਾ ਕਹਿੰਦਾ ਵੀ ਗੱਡੀ ਕੋ ਮੋੜ ਰਿਹਾ ਸੀਗਾ ਡਰਾਈਵਰ ਜਿਹੜਾ ਇਹਨਾਂ ਦਾ ਕਹਿ ਰਿਹਾ।
ਹਾਂਜੀ। ਉਹ ਨਹੀਂ ਜੀ, ਕਾਰ ਆਪਦੀ ਸਾਈਡ ਤੇ ਜਾਈ ਜਾਂਦੀ ਸੀਗੀ, ਇਹਨੇ ਲਿਆ ਕੇ ਬਸ ਸਾਈਡ ਲਾ ਦਿੱਤੀ ਬਸ।
ਅੱਛਾ, ਕਿੰਨਾ ਕੁ ਨੁਕਸਾਨ ਹੋ ਗਿਆ ਉਹ ਲੱਗਿਆ ਪਤਾ?
ਹਾਂਜੀ। ਨੁਕਸਾਨ ਤਾਂ ਕਾਫੀ ਹੋਇਆ ਜੀ ਉਹਨਾਂ ਦਾ, ਜਿਹੜਾ ਹੱਕ ਤਾਂ ਹੁਣ ਉਹਨਾਂ ਦਾ ਬਣਦਾ ਜੀ ਉਹ।
ਤੁਸੀਂ ਮੌਕੇ ਤੇ ਦੇਖਿਆ ਸੀ ਐਕਸੀਡੈਂਟ?
ਮੈਂ ਪਿੱਛੇ ਹੀ ਸੀਗਾ ਜੀ ਇਹਦੇ ਗੱਡੀ ਦੇ।
ਅੱਛਾ, ਗੱਡੀ ਦੇ ਪਿੱਛੇ ਸੀਗੇ। ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਹਾਂਜੀ।
ਕੋਈ ਜਾਨੀ ਨੁਕਸਾਨ ਤਾਂ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ, ਕਾਰ ਦੇ ਜ਼ਰੂਰ ਨੁਕਸਾਨ ਹੋਇਆ ਜੀ ਗੱਡੀ ਦਾ।
ਇਹ ਹੋਇਆ ਕਿੱਥੇ ਐਕਸੀਡੈਂਟ ਹੈ ਜੀ?
ਆਹ ਹੀ ਜੀ ਆਪਣੇ ਚੌਂਕ 'ਚ ਹੀ, ਇੱਥੇ ਜੀ ਅਬੋਹਰ ਰੋਡ ਤੇ ਜੀ।
ਅੱਛਾ
ਹਾਂਜੀ ਹਾਂਜੀ, ਨਜ਼ਦੀਕੀ ਚੌਂਕ 'ਚ।
ਜੀ।
ਜਿਹੜੀ ਆ ਕਬਾੜੀਏ ਆ, ਬਜਰੀ ਵੇਚਣ ਵਾਲੇ ਆ, ਪੁੱਠੀਆਂ ਸਾਈਡ ਤੇ ਚਲਾਈ ਜਾਂਦੇ ਆ ਕਾਰਾਂ ਗੱਡੀਆਂ।
ਉਹ ਇਹ ਗੱਡੀਆਂ ਨੂੰ ਬਾਰ-ਬਾਰ ਆਉਣਾ ਚਾਹੀਦਾ, ਇੱਥੇ ਆਉਣਾ ਹੀ ਨਹੀਂ ਚਾਹੀਦਾ ਇੱਥੇ।
ਜੀ।
ਬਹੁਤ ਗਲਤ ਕੰਮ ਕਰੀ ਜਾਂਦੇ। ਜਿਹੜਾ ਐਸ ਰੋਡ ਕਿਉਂ ਲਈ ਜਾਂਦੇ ਗੱਡੀਆਂ?
ਜੀ।
ਜਦੋਂ ਸੜਕ ਦੇ ਵਿਚਾਲੇ ਗਟਰ ਬਣਿਆ ਪਿਆ, ਪਾਰ ਗੱਡੀਆਂ ਲਈ ਜਾਣ ਤਾਂ ਕਰਦੇ ਐਕਸੀਡੈਂਟ ਤਾਂ ਹੁੰਦੇ ਜ਼ਿਆਦਾ ਵੀ ਉਹ ਜਦੋਂ ਉਲਟ ਚਲਾਉਂਦੇ ਆ।
ਜੀ। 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 ਜੀ।
ਸਾਰਿਆਂ ਦੀ ਗਲਤੀ ਉਲਟ ਜਾਣ ਵਾਲਿਆਂ ਦੀ ਹੈ। ਜੇ ਇਸ ਤਰ੍ਹਾਂ ਪਾਰ ਲੰਘਣਾ ਤਾਂ ਉਹਨੂੰ ਉਸ ਨੂੰ ਬੋਝ
ਕਿਹਦੀ ਗਲਤੀ ਮੰਨਦੇ ਹੋ, ਕਾਰ ਵਾਲੇ ਟਰੱਕ ਵਾਲੇ ਦੀ?
ਨਹੀਂ, ਗਲਤੀ ਕਾਰ ਵਾਲੇ ਦੀ ਹੋਊ, ਜੇ ਇਹਨੇ ਪਾਟ ਪਈ, ਜੇ ਟਰੱਕ ਵਾਲੇ ਨੇ ਮੋੜਿਆ ਫਿਰ ਟਰੱਕ ਵਾਲੇ ਦੀ ਗਲਤੀ, ਜਿਹੜੇ ਬੰਦੇ ਨੇ ਮੋੜਿਆ ਗਲਤੀ ਉਹਦੀ ਹੋਊ।
ਅੱਛਾ, ਉਹਨੇ ਤਾਂ ਮੋੜੇ।
ਗਲਤੀ ਬਿਲਕੁਲ ਉਹਦੀ ਹੋਊਗੀ ਜਿਹੜਾ ਕ੍ਰਾਸ ਮੋੜੂਗਾ ਗੱਡੀ।
ਹੂੰ।
ਜਿਹੜੇ ਨੇ ਸਿੱਧਾ ਆਉਣਾ ਰੋਡ ਤੇ ਤਾਂ ਆਉਣਾ ਹੀ ਆਉਣਾ, ਤਾਂ ਉਹਨੂੰ ਕੀ ਪਤਾ ਵੀ ਇੱਥੇ ਕ੍ਰਾਸ ਹੈਗਾ।
ਹੂੰ।
ਇਹ ਨਹੀਂ ਵੀ ਪਤਾ ਹੁੰਦਾ।
ਅੰਕਲ ਆਣਾ ਗੱਡੀ ਸਿੱਧੀ ਤੁਰੀ ਆਉਂਦੀ ਸੀ,
ਹੂੰ।
ਹਾਂ,
ਕ੍ਰੋਸ ਨਹੀਂ ਸੀ ਕਰਦੀ ਇਹ ਗੱਡੀ,
ਠੀਕ।
ਜਿਹੜਾ ਸਿੱਧੀ ਆਉਂਦੀ ਫਿਰ ਤਾਂ ਨਹੀਂ ਗਲਤੀ, ਫਿਰ ਤਾਂ ਗਲਤੀ ਉਹਦੀ, ਫਿਰ ਤਾਂ ਮੈਂ ਮੰਨਦਾ ਵੀ ਗਲਤੀ ਉਹਦੀ।
ਆਉਂਦੀ ਸਿੱਧੀ ਤੱਕ।
ਕੀ ਨਾ ਹੈ ਤੁਹਾਡਾ?
ਕਾਰ ਵਾਲੇ ਨੇ ਇਧਰੋਂ ਪਾਸ ਕਰਕੇ ਤੇ ਨਹੀਂ,
ਤੁਹਾਡਾ ਨਾਂ ਕੀ ਹੈ? ਕੀ ਗੱਲ ਕੀ ਹੋਈ, ਕਿਵੇਂ ਹਾਦਸਾ ਹੋਇਆ ਹੈ?
ਇਹ ਇਧਰੋਂ ਦੀ ਐ ਆ ਰਹੀ ਸੀ ਗੱਡੀ ਤੇ ਆ ਗੱਡੀ ਆ ਰਹੀ ਸੀ ਅਗਲੀ ਜਿੰਦੇ ਨਾਲ ਹੋਇਆ ਜੀ।
ਅਗਲੀ। ਹੂੰ।
ਇਹਨਾਂ ਨੇ ਯਕਦਮ ਅੱਗੋਂ ਪਾਸ ਕਰਕੇ ਤੇ ਯਕਦਮ ਐ ਕੱਟਤੀ।
ਇਹ ਰੋਂਗ ਸਾਈਡ ਤੋਂ ਆ ਰਹੇ ਸੀਗੇ?
ਇਹ ਨਹੀਂ ਜੀ, ਇਹ ਇਧਰੋਂ ਐ ਪਾਸ ਕਰਕੇ ਗੱਡੀ ਨੂੰ ਤੇ ਨਾ ਯਕਦਮ ਐ ਕੱਟ ਦਿੱਤੀ, ਐ ਕੱਟ ਦਿੱਤੀ।
ਜੀ।
ਹੁਣ ਤੁਹਾਨੂੰ ਪਤਾ ਹੀ ਭਰੀ ਗੱਡੀ ਤੋਂ ਆਰਾਮ ਨਾਲ ਹੀ ਰੁਕਣੀ ਟਰੱਕ। ਬਾਕੀ ਗੱਡੀ ਮੇਰੇ ਹਿਸਾਬ ਨਾਲ 25-30 ਦੀ ਸਪੀਡ ਤੋਂ ਉੱਤੇ ਦੀ ਸੀ।
ਜੀ, ਨੁਕਸਾਨ ਵਾਧੂ ਹੋਇਆ ਕਹਿੰਦੇ।
ਨੁਕਸਾਨ ਤਾਂ ਪਰ ਭਾਜੀ ਹੁਣ ਮੰਨ ਕੇ ਚੱਲੋ ਨਾਲ ਲੱਗੇ ਕਿਤੇ ਮਾੜੇ ਮੋਟਾ ਤੋਂ ਹੁੰਦਾ ਹੀ ਹੈ।
ਇਹ ਕਿੱਥੇ ਲੱਗੀਆਂ, ਕਿੱਥੇ ਹੋਈਆਂ ਨੇ ਗੱਡੀਆਂ? ਇਹ ਇਹ ਕਿੱਥੇ ਚੱਲਦੀਆਂ ਪਈਆਂ ਨੇ ਗੱਡੀਆਂ?
ਹਾਂਜੀ, ਇਹ ਹੀ ਵੱਡੇ ਹਾਈਵੇ ਤੇ ਹੀ।
ਇਹ ਵੱਡੇ ਹਾਈਵੇ ਤੇ?
ਹਾਈਵੇ ਤੇ।
ਹਾਂਜੀ,
ਅੱਛਾ, ਉਸ ਗੱਡੀ ਕਹਿੰਦੇ ਡਰਾਈਵਰ ਜਿਹੜਾ ਫਰਾਰ ਹੋ ਗਿਆ, ਕੀ ਕਾਰਨ ਹੈ?
ਪਤਾ ਨਹੀਂ ਆਪਾਂ ਨੂੰ।
ਤੁਹਾਡੇ ਨਾਲ ਦਾ ਸਾਥੀ ਨਹੀਂ ਸੀਗਾ?
ਨਹੀਂ ਜੀ ਨਹੀਂ, ਉਹ ਗੱਡੀਆਂ ਘੱਟ ਨਹੀਂ, ਇਹ ਕੰਪਨੀ ਦੀਆਂ ਨੇ, ਉਹ ਤਾਂ ਠੇਕੇਦਾਰਾਂ ਦੀਆਂ ਨੇ।
ਅੱਛਾ, ਇਹ ਵੱਖਰੀ ਹੈਗੀਆਂ।
ਪਾਲ ਸਿੰਘ ਹੈ ਜੀ।
ਕਿੱਥੇ ਰਹਿਣ ਵਾਲੇ ਹੋ?
ਮੈਂ ਰਾਮਪੁਰੇ ਦਾ ਰਹਿਣ ਵਾਲਾ ਤੇ ਮੈਂ ਆਪਦੇ ਰਾਈਟ ਹੈਂਡ ਜਾ ਰਿਹਾ ਸੀ ਤੇ ਟਰੱਕ ਵਾਲੇ ਨੇ ਵਿੱਚ ਗੱਡੀ ਮਾਰੀ ਹੈ ਤੇ ਮੈਂ ਬ੍ਰੇਕ ਨਾ ਲਾਉਂਦਾ ਤੇ ਗੱਡੀ ਨੇ ਦੋ ਵਾਰੀ ਪਲਟ ਹੀ ਜਾਣਾ ਸੀ। ਉਹ ਤੋਂ ਘੱਟੋ ਘੱਟ ਮੈਨੂੰ 10 ਫੁੱਟ ਤੋਂ ਘੜੀਸ ਕੇ ਲਿਆਇਆ ਹੈ।
ਜੀ।
ਹਾਂ।
ਤੇ ਹੁਣ ਮੌਜੂਦਾ ਹਾਲਾਤ ਕੀ ਨੇ?
ਹੁਣ ਡਰਾਈਵਰ ਫਰਾਰ ਹੈ ਜੀ। ਜਦੋਂ ਨੂੰ ਮੈਂ ਦੂਜੀ ਸਾਈਡ ਨਿਕਲਿਆ, ਡਰਾਈਵਰ ਭੱਜ ਗਿਆ।
ਦੋਵੇਂ ਗੱਡੀਆਂ ਦੇ?
ਹਾਂ, ਉਹ ਗੱਡੀ ਵੀ ਉਹਨਾਂ ਦੀ, ਉਹ ਵੀ ਗੱਡੀ ਉਹਨਾਂ ਦੀ, ਮਾਰਿਆ ਇਸ ਗੱਡੀ ਨੇ। ਆਹ ਨੰਬਰ ਇਹਦਾ ਨੋਟ ਕਰ ਲਓ ਤੁਸੀਂ।